ਸਿੱਖ ਰਾਜ ਦੀ ਗੱਲ ਕਰਨ ਤੇ ਅੱਜ ਤੜਫਦੇ ਬੜੇ ਨੇ, ਪਰ ਸੱਚ ਤਾਂ ਇਹ ਹੈ ਕਈ ਨਫ਼ਰਤ ਦੇ ਸੁਦਾਗਰ ਰਾਜ ਕਰੇਗਾ ਖਾਲਸਾ ਦਾ ਅਸਲੀ ਨਜ਼ਰੀਆ ਸਮਝ ਹੀ ਨਾ ਸਕੇ। ਇਤਿਹਾਸ ਵਿੱਚੋਂ ਦੋ ਮਿਸਾਲਾਂ ਦੇਣ ਲੱਗਿਆਂ ਜਿਨ੍ਹਾਂ ਦੋਹਾਂ ਦਾ ਸੰਬੰਧ ਕਸ਼ਮੀਰ ਦੇ ਨਾਲ ਹੈ ਤੇ ਦੋਵੇਂ ਹੀ ਧਰਮ ਦੇ ਹਿੰਦੂ ਸਨ ਤੇ ਦੋਵਾਂ ਦਾ ਨਾਮ ਹੀ ਕਿਰਪਾ ਰਾਮ ਸੀ। ਜਿਨ੍ਹਾਂ ਵਿੱਚੋਂ ਪਹਿਲੇ ਨੂੰ ਅਸੀਂ ਸਾਰੇ ਜਾਣਦੇ ਹਾਂ, ਜਦੋਂ ਔਰੰਗੇ ਨੇ ਕਸ਼ਮੀਰੀ ਪੰਡਤਾਂ ਉੱਤੇ ਜ਼ੁਲਮ ਕੀਤਾ, ਹਜ਼ਾਰਾਂ ਹਿੰਦੂਆਂ ਦਾ ਧਰਮ ਬਦਲਿਆ ਗਿਆ, ਉਦੋਂ ਇੱਕ ਪੰਡਤ ਕਿਰਪਾ ਰਾਮ ਲੈ ਕੇ ਕਸ਼ਮੀਰੀ ਪੰਡਤਾਂ ਦਾ ਜੱਥਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਧਰਮ ਬਚਾਉਣ ਦੀ ਫਰਿਆਦ ਲੈ ਕੇ ਖੜਾ ਹੋਇਆ ਤੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਫਿਰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸਿਰ ਧੜ ਦੀ ਬਾਜ਼ੀ ਲਾ ਕੇ ਕੁਰਬਾਨੀ ਦੇ ਦਿੱਤੀ। ਕਿਸੇ ਸ਼ਾਇਰ ਨੇ ਬੜੇ ਕਮਾਲ ਦੇ ਬੋਲ ਲਿਖੇ ਨੇ, ਉਹ ਕਹਿੰਦਾ, ਕਿਹਾ ਸਤਿਗੁਰੂ ਪੰਡਤੋ ਘਰੀਂ ਜਾਓ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ, ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ, ਪਾਇਆ ਦੇਸ਼ ਦੀਆਂ ਜੜ੍ਹਾਂ ਵਿੱਚ ਖੂਨ ਆਪਣਾ, ਭਾਰਤ ਵਰਸ਼ ਦਾ ਬਾਗ ਤਾਂ ਫਲ ਰਿਹਾ ਹੈ, ਕੋਈ ਵੇਖੇ ਤਾਂ ਸਹੀ ਹਿੰਦੂ ਮੰਦਰਾਂ ਵਿੱਚ ਅੱਜ ਵੀ ਲਹੂ ਤੇਗ ਬਹਾਦਰ ਦਾ ਬਲ ਰਿਹਾ ਹੈ। ਸਮਾਂ ਲੰਘਿਆ ਲਗਭਗ 150 ਸਾਲ ਦਾ, ਸਰਦਾਰ ਹਰੀ ਸਿੰਘ ਨਲੂਏ ਦੀਆਂ ਫੌਜਾਂ ਨੇ ਕਸ਼ਮੀਰ ਨੂੰ ਜਿੱਤ ਕੇ ਖਾਲਸੇ ਰਾਜ ਦਾ ਹਿੱਸਾ ਬਣਾ ਲਿਆ। ਕਸ਼ਮੀਰ ਜਿੱਤਣ ਤੋਂ ਪੂਰੇ 8 ਸਾਲ ਬਾਅਦ ਫਿਰ ਸ਼ੇਰੇ ਪੰਜਾਬ Maharajaranjitsingh ਦੁਆਰਾ ਸਿੱਖ ਰਾਜ ਦੇ ਸਭ ਤੋਂ ਵੱਡੇ ਅਹੁਦੇ ਦੀ ਖਾਤਰ ਜਿਸ ਇਨਸਾਨ ਨੂੰ ਚੁਣਿਆ ਗਿਆ, ਚੇਤੇ ਰੱਖਿਓ, ਉਹ ਵੀ ਕਸ਼ਮੀਰ ਦੀ ਧਰਤੀ ਉੱਤੇ ਰਹਿਣ ਵਾਲਾ ਇੱਕ ਕਿਰਪਾ ਰਾਮ ਸੀ, ਜਿਸ ਨੂੰ ਇੱਕ ਕਸ਼ਮੀਰੀ ਪੰਡਤ ਕਿਰਪਾ ਰਾਮ ਦੀ ਫਰਿਆਦ ਤੋਂ ਪੂਰੇ 152 ਸਾਲ ਬਾਅਦ ਮੁੜ ਕੇ ਕਸ਼ਮੀਰ ਦੇ ਗਵਰਨਰ ਦਾ ਸਭ ਤੋਂ ਉੱਚਾ ਅਹੁਦਾ ਬਖਸ਼ਿਆ ਗਿਆ। ਉੱਥੇ ਨਾਲੋਂ ਨਾਲ ਸਿੱਖ ਰਾਜ ਦੀ ਸਭ ਤੋਂ ਵੱਡੀ ਤਨਖਾਹ 1 ਲੱਖ ਰੁਪਏ ਸਾਲਾਨਾ ਵੀ ਇਸੇ ਕਿਰਪਾ ਰਾਮ ਨੂੰ ਦਿੱਤੀ ਗਈ। ਇਹ ਸੀ ਸਾਂਝੀ ਵਾਲਤਾ ਦੇ ਉਸ ਰਾਜ ਦੀ ਕਹਾਣੀ ਜਿਹਦੇ ਬਾਰੇ ਸ਼ਾਹ ਮੁਹੰਮਦ ਨੇ ਲਿਖਿਆ ਸੀ ਕਿ ਸੁਖੀ ਵਸਣ ਹਿੰਦੂ ਮੁਸਲਮਾਨ ਦੋਵੇਂ, ਅੱਜ ਦੋਵਾਂ ਦੇ ਸਿਰ ਆਫਾਤ ਆਈ, ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ ਕਦੇ ਨਹੀਂ ਸੀ ਤੀਸਰੀ ਜਾਤ ਆਈ। ਇਹ ਵੀਡੀਓ ਉਹਨਾਂ ਲੋਕਾਂ ਤੱਕ ਵੀ ਪਹੁੰਚਦੀ ਕੀਤੀ ਜਾਵੇ ਜਿਹੜੇ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ ਜਿਹੇ ਮਹਾਨ ਅਸੂਲਾਂ ਨੂੰ ਨਜ਼ਰ ਅੰਦਾਜ਼ ਕਰਕੇ ਕੇਵਲ ਸਿੱਖੀ ਦੇ ਵਿੱਚ ਖਾਮੀਆਂ ਹੀ ਲੱਭਦੇ ਨੇ ਤੇ ਸਿੱਖ ਰਾਜ ਦੀ ਸਦਾ ਵਿਰੋਧਤਾ ਕਰਦੇ ਨੇ। ਜੁੜੇ ਰਹੋ ਇਸ ਚੈਨਲ ਦੇ ਨਾਲ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।